ਕੀ ਮੇਰੇ ਕੋਲ ਨਹੀਂ ਪੈਸੇ ਹੈਗੇ।
ਖਾਦ
ਖਾਦ ਮੈਂ ਕੀ ਕਿੱਥੋਂ ਲਿਆਵਾਂ ਤੈਨੂੰ? ਖਾਦ ਦਾ ਅਰੇਂਜਮੈਂਟ ਕਰ। ਮੈਂ ਕਿੱਥੋਂ ਅਰੇਂਜਮੈਂਟ ਕਰ ਲਾਂ? ਪੈਸੇ ਦਾ ਅਰੇਂਜਮੈਂਟ ਉਸੇ ਵੇਲੇ ਹੋ ਜਾਣਾ ਹੈ। ਇਹਦੇ ਮਾਲਸ਼ ਕਰਾਉਣ ਦਾ ਲੱਤਾਂ ਸਿੱਧੀਆਂ ਕੀਤੀਆਂ।
ਨਹੀਂ, ਕੱਲ੍ਹ ਤੱਕ ਕਹਿੰਦਾ ਮੇਰੇ ਕੋਲ ਹੈਗੇ, ਅੱਜ ਰਾਤ ਰਾਤ ਵਿੱਚ ਹੀ ਉੱਡ ਗਏ ਕਿਤੇ ਉੱਥੇ ਵੀ।
ਇਹ ਤੇ ਪ- ਪਤਾ ਲੱਗਦਾ ਪੈਸੇ ਤੇ ਮਿੰਟ ਮਿੰਟ 'ਚ ਪਤਾ ਨਹੀਂ ਲੱਗਦਾ। ਪੈਸੇ ਤੇ ਜਾਂਦੇ ਉਸੇ ਵੇਲੇ ਸ਼ੂਕ ਦੇ। ਜਦੋਂ ਕਿਤੇ ਸ਼ਹਿਰ ਸ਼ੂਰ ਚੱਲ ਜਾਈਏ ਤੇ ਰੁਪਈਆ ਦੋ ਹਜ਼ਾਰ ਰੁਪਈਆ ਤੇ ਪਤਾ ਨਹੀਂ ਲੱਗਦਾ, ਕੋਈ ਐਂ ਲੱਗਦਾ ਜਿਵੇਂ ਕਿਸੇ ਨੇ ਜੇਬ ਚੋਂ ਕੱਢ ਲਿਆ, ਮਿੰਟ 'ਚ ਹੀ ਲੱਗ ਜਾਂਦਾ।
ਹੂੰ ਜੇਬ 'ਚ ਨਹੀਂ ਕੱਢ ਲਿਆ।
ਹਾਂ,
ਜਦੋਂ ਦਰਜਨ ਦਰਜਨ ਕੇਲਿਆਂ ਦੀ ਖਾਈਏ ਤੇ ਦੋ ਦੋ ਕਿਲੋ ਸੇਬ ਖਾਈਏ ਤਾਂ ਆਪੇ ਪੈਸੇ ਮੁੱਕ ਜਾਣੇ।
ਹੂੰ ਤੁਸੀਂ ਮੇਰੇ ਸੇਬਾਂ ਦੇ ਬੜੇ ਦੁਆਲੇ ਹੋਏ ਹੈਂ।
ਤੇ ਸੇਬਾ ਗੱਲ ਹੀ ਇਹੋ ਆ, ਜੇ ਕੋਈ ਘਰ ਦੀ ਚੀਜ਼ ਕਹੀਏ, ਸੌਦਾ ਲਿਆ ਦੇ ਜਾਂ ਗੱਲਬਾਤ ਲਿਆ ਦੇ, ਉਦੋਂ ਤੇਰੇ ਕੋਲ ਪੈਸੇ ਨਹੀਂ ਹੁੰਦੇ।
ਹਾਂ। ਯਾਰ ਘਰ ਦੇ ਸੌਦਾ ਜਦੋਂ ਮੈਂ ਖਾਣੇ ਸੇਬ ਆ ਤੇ ਮੈਂ ਸੌਦਾ ਕਿਉਂ ਲਾ ਕੇ ਦੇਵਾਂ? ਕਿਉਂ?
ਨਹੀਂ, ਤੂੰ ਤੂੰ ਕਸ਼ਮੀਰੀਆਂ ਵਾ?
ਆ ਤੇ ਕਸ਼ਮੀਰੀ ਆ ਮੈਂ, ਕਸ਼ਮੀਰੀ ਆ ਮੈਂ।
ਹਾਂ,
ਹਾਂ, ਤੁਸੀਂ ਮੈਂ ਸੌਦਾ ਨਹੀਂ ਲਿਆ ਸਕਦਾ, ਮੈਂ ਬਸ ਆਪਣਾ ਆਪ ਚਲਾ ਸਕਦਾ ਤੇ ਤੁਹਾਡਾ ਨਹੀਂ ਚਲਾ ਸਕਦਾ।
ਗੱਫਾ ਪਾਣੀ ਫਿਰ ਆਪਣਾ ਨਾ ਹੋਟਲੇ ਲਾ ਲਾ ਜਾਂ ਗੁਰਦੁਆਰਾ ਕਿਤੇ ਲਾ ਲਾ, ਇੱਥੇ ਨਹੀਂ, ਇੱਦਾਂ ਨਹੀਂ ਨਾ।
ਹਾਂ, ਕਿਉਂ?
ਵਿਹਲਿਆਂ ਬੰਦਿਆਂ ਦੀ, ਵਿਹਲੇ ਯਾਰਾਂ ਦੀ ਲੋੜ ਨਹੀਂ ਇੱਥੇ ਘਰ 'ਚ।
ਕਿੱਥੇ? ਤੇ ਮੈਂ ਹੋਟਲ ਤੇ ਰ- ਰਿਹਾ ਵੀ ਹੋਟਲ ਤੇ ਕਰਨਾ ਤੇ ਹਾਂ, ਤੇ ਰਹਿਣਾ ਵੀ ਗੁਰ ਰਹਿਣਾ ਵੀ ਗੁਰਦੁਆਰੇ।
ਉੱਥੇ ਲੱਗ ਜਾ, ਨਾਲ ਰੋਟੀ ਖਾਈ ਗਿਆ, ਨਾਲ ਰੁਪਈਆ ਕੋਈ ਪੰਦਰਾਂ ਵੀਹ ਵੀਹ ਤੀਹ ਹਜ਼ਾਰ ਰੁਪਈਆ ਵੀ ਕਮਾ ਗਿਆ
ਆ ਜਿਹੜੀ ਆਹੋ ਜਿਹੜੀ ਆ ਚਾਹ ਆਉਂਦੀ ਇਹ ਵੀ ਨਹੀਂ ਆਉਣੀ, ਜਿਹੜੀ ਜਿਹੜੀ ਰੋਟੀ ਆਉਂਦੀ ਇਹ ਵੀ ਨਹੀਂ ਆਉਣੀ,
ਤੜਕੇ ਤੁੜਕੇ। ਮੈਂ ਇਹ ਲੈ ਆਊਂ ਇਹਨਾਂ ਤੇਰਾ, ਉਹ ਮੈਂ ਪਤੀਲਾ ਪਤਾਲਾ ਇੱਥੇ ਬੰਬੀ ਦੇ ਲੈ ਆਊਂਗਾ, ਤੂੰ ਇਹ ਗੱਲ ਛੱਡ।
ਆ ਜਿਹੜੀ ਆ ਗੋਭੀ ਕਢਾਉਣੀ ਇਹ ਵੀ ਨਹੀਂ ਕਢਾਉਣੀ ਕਿਸੇ ਨੇ।
ਮੈਂ ਨਾ ਆਪੇ ਮੈਂ ਕੱਲ ਮੈਂ ਮੈਂ ਇੰਦਾ ਖੜੀ ਖਲੋਤੀ ਵੇਚ ਦੂੰ, ਤੂੰ ਇਹੋ ਡਰਾਵੇ ਘੱਟ ਮਾਰ।
ਐ ਐ ਖੜੀ ਖਲੋਤੀ, ਬ- ਮਤਲਬ ਸਕੀਮਾਂ ਬਣਾਈਆਂ ਪਹਿਲਾਂ ਹੀ ਕਿ
ਪਹਿਲਾਂ ਹੀ ਬਣੀਆਂ ਸਕੀਮਾਂ ਤੋਂ ਬਿਨਾਂ ਤਾਂ ਗੱਡੀ ਕੋਈ ਵੀ ਨਹੀਂ ਚੱਲਦੀ।
ਆ ਕੋਈ ਨਹੀਂ ਵੇਚਿਓ ਭਲਾ। ਜਦੋਂ ਨੂੰ ਗੋਭੀ ਨਿਕਲਣ ਲੱਗੀ ਤੁਹਾਨੂੰ ਉਦਾਂ ਹੀ ਬੰਨ ਲੈਣਾ ਸੀ ਘਰੇ, ਤੁਹਾਨੂੰ ਕੰਮ ਕਿੰਨਾ ਠੇਕਾ ਮਾਰਨ ਨਹੀਂ ਦੇਣਾ। ਤੇ
ਇਹ ਸਿਕਿਉਰਿਟੀ ਲਵਾ ਲਈਦੀ ਆ, ਮੈਂ ਕਿਹਾ ਸਿਕਿਉਰਿਟੀ ਲਵਾ ਲਈਦੀ ਆ ਮੈਂ।
ਅਸੀਂ ਵੀ ਸਕੀਮ ਬਣਾਈ ਆ, ਅਸੀਂ ਵੀ ਮਾਂ ਪੁੱਤ ਨੇ ਸਕੀਮ ਬਣਾਈ। ਕਿੰਨੇ ਤੁਸੀਂ ਨਾਲ ਨਾਲ ਉਹ ਬੰਦੇ ਘੁੰਮਣਗੇ ਤੁਹਾਡੇ।
ਆਹੋ ਆਹੋ
ਹੂੰ, ਜਿੱਦਾਂ ਕਿੱਦਾਂ ਲਾ ਲਓ, ਬਾਅਦ ਚ ਰਿਹਾ ਕਿੱਥੇ ਕਰਨਾ ਉਹਨਾਂ ਨੇ?
ਹੈਂ, ਥੋੜੇ ਮੇਰੇ ਕੋਲ ਕਮਰੇ,
ਸਿਕਿਉਰਿਟੀ ਰਿਹਾ ਕਿੱਥੇ ਕਰਨਾ? ਆ ਤੁਹਾਡੇ ਕੋ ਨਹੀਂ ਆ, ਉਹ ਸਾਡੇ ਕੋ ਆ।
ਇਹ ਸਮਾਂ ਦੱਸੂਗਾ।
ਆ ਸਮਾਂ ਬੜਾ ਦੱਸਦਾ ਵਾ।
ਹਾਂ, ਲੈ ਜਾ ਤੂੰ, ਮੈਨੂੰ ਨਹੀਂ ਦੀ ਪਰਵਾਹ।
ਚਾ- ਚਾਹ ਪੀਣੀ ਕਿ ਲੈਣਾ ਮੈਂ? ਆ ਦੱਸ ਦੋ ਫਿਰ, ਮ- ਗਲਾਸ ਚ ਤੇ ਪਵਾ ਲਈ ਆ ਤੇ ਮੈਂ ਤੁਹਾਨੂੰ ਪਤਾ ਹੁਣ ਜੇ ਚਾਹ ਇਹਨੇ ਦੀ
ਤੇ ਹੁਣ ਇਹ ਚ ਪਾ ਲਾ, ਹੁਣ ਕੀ ਹੋ ਗਿਆ? ਆਪਣੇ ਹੁਣ ਆ ਗਿਆ, ਬੈਨ ਲੱਗ ਗਿਆ।
ਬੈਨ ਮੈਂ ਕੇਤਲੀ ਦੇ ਬੈਨ ਲੱਗਾ ਵਾ। ਬਾਊ ਗੱਲ ਗੱਲ ਇਹ ਆ ਇਦਾਂ, ਮੈਨੂੰ ਮੇਰਾ ਨਾ ਮਨ ਕਰਦਾ ਮੈਂ ਵਿਹਲਾ ਰਵਾਂ। ਮੈਂ ਮਤਲਬ ਤੁਸੀਂ ਜਿਹੜੀਆਂ ਗੱਲਾਂ ਕਰਦੇ, ਭਰਤੀ ਵੇਖ ਲਾ, ਉਹ ਕਰ ਲਾ, ਬਾਹਰ ਚੱਲ ਜਾ। ਮੈਂ ਹੁਣ ਮੈਂ ਮਨ ਬਣਾ ਲਿਆ ਵਾ ਵੀ ਮੈਂ ਵਿਹਲਾ ਰਹਿ ਕੇ ਜ਼ਿੰਦਗੀ ਜੀਣੀ ਆ।
ਹੂੰ
ਤੁਸੀਂ ਇਹ ਇਹ ਤੇ ਤੁਸੀਂ ਕੀ ਆਪਣੇ ਦਿੰਦੇ ਜੇ?
ਤੂੰ ਤੂੰ ਬਿਰਲਾ ਟਾਟਾ ਵਾ?
ਕਿ ਤੂੰ ਬਿਰਲਾ ਟਾਟਾ ਵਾਂ?
ਬਿੱਲਾ ਟਾਟਾ ਮੈਂ ਬਿੱਲ- ਬਿੱਲਾ ਟਾਟਾ ਨਹੀਂ ਆ ਭਾਵੇਂ, ਪਰ ਉਹ ਉਹ ਖਲੋ ਜਾ ਇੱਕ ਮਿੰਟ।
ਹਾਂ, ਉਹ ਜਾ ਚੱਲ ਜਾ, ਰੰਬੇ ਖਾ ਕੇ ਜਾਏਂਗਾ ਇੱਥੋਂ। ਤੈਨੂੰ ਮੈਂ ਦੱਸਾਂ, ਗੱਲ ਨਵੀਆਂ ਪਲੈਨਿੰਗਾਂ ਬਣਾਈ ਜਾਂਦਾ ਤੂੰ
ਆ- ਆ- ਤੁ- ਤੁਸੀਂ ਤੁਸੀਂ ਤੇ ਹੈਗੇ ਜੇ ਨਾ, ਤੁਸੀਂ ਤੇ ਸਰਦਾਰ ਹੈਗੇ। ਸਰਦਾਰ ਮੈਂ ਤੁਹਾਨੂੰ ਕਹਿਣਾ ਨਾ ਸਰਦਾਰ, ਤੇ ਤੁਸੀਂ ਸਰਦਾਰ ਜੇ ਤੇ ਮੈਂ ਤੁਹਾਡਾ ਬੱਚਾ, ਬੇਟਾ ਤੁਹਾਡਾ।
ਹੂੰ ਹੂੰ
ਹਾਂ, ਤਾਂ ਕਰਕੇ ਮੈਂ ਕੋਈ ਕੰਮ ਨਹੀਂ ਕਰਨਾ। ਜਦੋਂ ਜਦੋਂ ਸਰਦਾਰ ਪਿਓ ਇੰਨੇ ਮਿਹਨਤੀ ਹੋਣ ਨਾ, ਤੇ ਬੱਚੇ ਨੂੰ ਇੱਕ ਪੀੜ੍ਹੀ ਆਂਦੇ ਹੁੰਦੇ ਮ- ਨਜ਼ਾਰੇ ਲੈਣਾ ਚਾਹੀਦੇ।
ਤੇ ਜੇ ਤੂੰ ਕੰਮ ਨਹੀਂ ਕਰਦਾ, ਤੈਨੂੰ ਕੋਈ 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 ਤੇਰਾ ਵਿਆਹ, ਉਹ ਬੁੱਢੀ ਬੱਢੀ ਨਹੀਂ ਤੇਰੇ ਆਉਣੀ ਫਿਰ। ਏਦਾਂ ਰਹਿਣੇਗਾ ਛੜਾ ਮਲੰਗੀ।
ਲੈ ਆਊਂ ਲੈ- ਲੈ ਆਊਂ ਮੈਂ।
ਮੁੱਲ ਦੀ ਲੈ ਆਈ ਫਿਰ।
ਜਾਂ ਮੁੱਲ ਦੀ ਨਹੀਂ, ਫਸਾ ਕੇ ਲੈ ਆਊਂ ਮੈਂ।
ਹੂੰ
ਐਡੀ ਨਹੀਂ ਗੱਲ। ਜਿੱਦਾਂ ਜਿ- ਜਿੱਦਾਂ ਤੁਸੀਂ ਨਹੀਂ ਆਪਣੇ ਫਸਾਉਣੇ ਨੇ, ਇਦਾਂ ਫਸਾ ਫਸਾ ਕੇ ਲਿਆਊਂ ਮੈਂ।
ਪਟੇ ਬਹੁਤ ਵੱਜਦੇ ਆ। ਹੂੰ
ਤੁਸੀਂ ਅਹ,
ਤੂੰ ਉੱਠਦਾ ਉੱਥੋਂ, ਚੱਲ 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 ਇੱਥੋਂ ਚੱਲ।
ਆਪਣੇ ਨਹੀਂ, ਆਪਣੇ ਟਾਈਮ 'ਚ ਤੁਸੀਂ ਤੁਸੀਂ ਫਸਾਈਆਂ।
ਨਾ, ਅਸੀਂ ਤਾਂ ਅਸੀਂ ਨਹੀਂ ਇਹੋ ਜਿਹੇ ਕੁੱਤੇ ਕੰਮ ਕੀਤੇ ਸੀ ਜੀ।
ਮੰਨੋ ਹੱਸ ਕਿਉਂ ਨਹੀਂ ਫਸਾਈਆਂ?
ਹੂੰ
ਮੈਨੂੰ ਦੱਸਿਆ ਸੀ ਕਿਸੇ ਨੇ, ਆਂਦੇ ਆਂਦੇ ਡੈਡੀ ਤੇਰੇ ਤਿੰਨ ਕੁੜੀਆਂ ਫਸਾਈਆਂ।
ਹੂੰ ਹੂੰ
ਹੈਗੀ ਨਾ ਗੱਲ? ਅੱਖਾਂ ਖੋਲੋ ਹੁਣ।
ਹੂੰ
ਹੈਂ, ਕੀ ਹੈ? ਬਾਅਦ ਚ ਗੱਲ ਕਿੱਦਾਂ ਕਰਦੇ ਨੇ? ਨੰਬਰ ਤੇ ਚਿੱਠੀ। ਹੈਂ ਸਰਦਾਰ, ਦੱਸੋ।
ਉਦੋਂ ਰੁਕੇ ਹੁੰਦੇ, ਰੁਕੇ ਕਾਗਜ਼।
ਆ, ਮੰਨ ਗਏ, ਮੰਨ ਗਏ ਕਿ ਨਾ? ਰੁਕੇ ਪਾਉਣੇ ਹਾਂ ਤੇ ਕ- ਹਾਂ ਹਾਂ
ਹੁਣ ਹੁਣ ਤੇ ਮੁੰਡਿਆਂ ਦੀ ਡੱਲ ਰਹਿ ਗਈ ਆ, ਮੋਬਾਇਲ ਆ ਗਏ ਆ ਤੇ ਮੋਬਾਇਲ ਕੰਨਾਂ ਨਾਲ ਲਾਏ ਆ।
ਐ, ਹੁਣ ਉਦੋਂ ਸੱਚੇ ਸੀ।
ਉਦੋਂ ਵਧੀਆ ਸੀ,
ਹਾਂ,
ਉਦੋਂ ਇਹੋ ਜਿਹਾ ਕੰਮ ਨਹੀਂ ਹੁੰਦਾ, ਬਹੁਤ ਡਾਂਗ ਫਿਰਦੀ ਹੁੰਦੀ।
ਇਹ ਤਾਂ ਗੱਲ ਹੈਗੀ। ਮੈਂ ਮੈਂ- ਜਿੱਦਾਂ ਜ- ਮੇਰੇ ਹਿਸਾਬ ਨਾਲ ਤੁਹਾਨੂੰ ਵੀ ਇੱਕ ਅੱਧੀ ਫਿਰੀ ਨਹੀਂ।
ਨਾ, ਅਸੀਂ ਨਹੀਂ ਖਾਂਦੇ, ਅਸੀਂ ਕੰਮ ਮਾੜਾ ਕੀਤਾ ਹੀ ਨਹੀਂ।
ਨਹੀਂ ਨਹੀਂ, ਹਾਂ, ਨਹੀਂ ਨਹੀਂ, ਮਾੜਾ ਤਾਂ ਨਹੀਂ ਕੀਤਾ। ਮੈਂ ਕਦੋਂ ਕੀਤਾ ਮਾੜਾ?
ਅਸੀਂ ਚੱਲ ਤੁਰਦਾ ਹੋ ਫਿਰ ਤੂੰ।
ਮੈਂ ਮੈਂ ਕੀਤਾ ਦੱਸੋ? ਨਹੀਂ, ਮੈਂ ਮਾੜਾ ਕੀਤਾ?
ਮੈਂ ਨਾ ਵੀ ਤੁਰਦਾ ਡਿਊਟੀ ਮੈਂ ਖਾ ਕੇ ਜਾਣਾ। ਚੱਲ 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 ਚੱਲ।
ਮੈਂ ਤੁਹਾਡੇ ਕੋਲ, ਤੁਹਾਨੂੰ ਤੁਹਾਨੂੰ ਪਤਾ ਮੈਂ ਸਿਰੋਂ ਸਿਰ ਤੁਹਾਡੇ ਕੋਲ ਇੱਥੇ ਚਾਹ ਦੇਣ ਕਿਉਂ ਆਉਂਦਾ?
ਚੂਸਾ ਨਹੀਂ ਕੀਤਾ।
ਨਹੀਂ, ਤੁਹਾਨੂੰ ਪਤਾ ਆਉਣਾ ਕਿਉਂ?
ਹੂੰ
ਸਾਰਾ ਦਿਨ ਮੇਰਾ ਨਹੀਂ ਲੰਘਦਾ ਜਿੰਨਾ ਚਿਰ ਮੈਂ ਬੇਇੱਜ਼ਤੀ ਨਾ ਕਰਾਵਾਂ। ਮੇਰਾ ਓਨਾ ਚਿਰ ਦਿਨ ਨਹੀਂ ਲੰਘਦਾ। ਜਾਂ ਮੇਰੀ ਉਹ ਮੋਟਰ ਤੇ ਆਉਣ ਲੱਗਾ ਘਰੇ ਕਰ ਆਇਆ ਕਰੋ, ਫਿਰ ਮੈਂ ਇੱਥੇ ਨਹੀਂ ਆਉਂਦਾ।
ਕੋਈ ਨਹੀਂ ਫੇਰ
ਤੇ ਜੇ ਮੈਂ ਇੱਥੇ ਆਉਣਾ ਤੇ ਇੱਕ ਵਾਰੀ ਕਰ ਦਿਆ ਕਰੋ, ਰੋੜਾ ਰੋੜਾ ਮਾਰ ਦਿਆ ਕਰੋ, ਫਿਰ ਮੇਰਾ ਦਿਨ ਵਧੀਆ ਐ ਟੌਪ ਦਾ ਲੰਘਦਾ।
ਆਵੇ ਹੋਣੀ ਰਹੀ ਆ।
ਆਹੋ, ਉਹ ਤੁਹਾਨੂੰ ਦੱਸਣ ਦਿਆਂ ਕਿ ਤਾਂ ਕਰਕੇ ਮੇਰਾ ਅਸਲ ਦੇ ਵਿੱਚ ਨਾ ਮੇਰਾ ਪੁੱਤ ਦਾ ਪਿਓ ਨਾਲ ਪਿਆਰ ਬਹੁਤ ਆ।
ਬੜਾ ਬੜਾ।
ਹਾਂ, ਤਾਂ ਕਰਕੇ ਨਾ ਮੈਂ ਅਸਲ ਵਿੱਚ ਮੈਂ ਬੇਇੱਜ਼ਤੀ ਕਰਾਉਣੀ ਚਾਹੁੰਦਾ। ਮੈਂ ਤੁਹਾਡੀ ਬੇਇੱਜ਼ਤੀ ਦਾ ਭੁੱਖਾ ਵਾਂ।
ਕੋਈ ਨਹੀਂ, ਹੋ ਗਈ ਆ ਫਿਰ, ਜਾ ਹੁਣ ਤੂੰ। ਇੰਨੀ ਬੜੀ ਕੱਲ ਨੂੰ ਫੇਰ ਸਹੀ।
ਬਸ ਥੋੜੀ ਗੌਰ, ਥੋੜੀ ਗੌਰ, ਮੈਂ ਥੋੜੀ ਗੌਰ ਕਰ ਦੋ
ਨਹੀਂ ਨਹੀਂ, ਚੱਲ ਉੱਠ ਉੱਠ, ਉੱਠਦਾ ਹੋ ਤੂੰ। ਮੈਂ ਨਾ ਨਹੀਂ ਹੋਣੀ, ਗੁੰਜਾਇਸ਼ ਨਹੀਂ ਹੈਗੀ ਹੁਣ।
ਬਸ। ਗੁੰਜਾਇਸ਼ ਥੋੜੀ ਗੁੰਜਾਇਸ਼ ਕੱਢ ਦੋ, ਬੜਾ ਤਾਂ ਠਾ ਕਰ ਲਓ।
ਹੁਣ ਤੇ ਗੁੰਜਾਇਸ਼ ਇਹੋ ਵੀ ਢੀਮਾਂ ਦੀ ਆ।
ਨਹੀਂ ਨਹੀਂ ਨਹੀਂ, ਬੇਇੱਜ਼ਤੀ ਕੱਲੀ।
ਜਦੋਂ ਸ਼ੁਰੂ ਹੋ ਗਿਆ ਤੇ ਤੂੰ ਫਿਰ ਬਹਿ ਬਹਿ ਕੇ ਨਿਕਲ ਜਾਣਾ।
ਨਹੀਂ, ਕੱਲੀ ਬੇਇੱਜ਼ਤੀ ਚਾਹੀਦੀ ਹੈ।
ਚੱਲ ਚੱਲ ਬੂਟੇ ਨਾਲ ਮੇਰੇ ਚੱਲ ਉੱਠਦਾ ਆ ਆ ਆ ਵੇਲਾ ਬੂਟੇ ਵਿੱਚ ਚੱਲ ਤੂੰ।
ਬੂਟੇ ਨੂੰ ਓਹੋ ਨਹੀਂ, ਬੂਤਾ ਮੈਂ ਕਰ ਦੇਣਾ, ਸਿੱਧਾ ਕਰ ਦੇਣਾ।
ਬੂਤਾ ਬੂਤਾ ਕੀ ਲਾਈ ਆ, ਚੱਲ ਨਿਕਲ ਜਾ ਤੂੰ ਬਹਿ ਬਹਿ।
ਅਬ ਬਸ ਮਾੜੀ ਦੀ ਤਾਂ ਠਾ ਕਰ ਲਓ, ਮਾੜੀ ਦੀ ਬਸ ਥੋੜੀ ਜਿਹੀ ਚਾਹੀਦੀ ਆ। ਤੇਰਾ ਭਲਾ ਜੇ।
ਆ ਆਈ ਫਿਰ ਹੁਣ ਇਹੋ ਕੋਈ।